ਸਾਡੇ ਸਮਾਜ ਦੇ ਵਿੱਚ ਅਕਸਰ ਹੀ ਕਈ ਅਜਿਹੀਆਂ ਘਟਨਾਵਾਂ ਵਾਪਰਦੀਆਂ ਰਹਿੰਦੀਆਂ, ਜਿਨ੍ਹਾਂ ਨੂੰ ਸੁਣਨ ਤੋਂ ਬਾਅਦ ਹਰੇਕ ਵਿਅਕਤੀ ਦੇ ਮਨੋਂ ਇਹੀ ਨਿਕਲਦਾ ਹੈ ਕਿ ਕੀ ਬਣੂ ਦੁਨੀਆ ਦਾ। ਥੋੜ੍ਹੇ ਦਿਨ ਪਹਿਲਾਂ ਆਪਣੇ ਭਾਰਤ ਦੇ ਵਿੱਚ Marrath ਇਲਾਕੇ ਦੇ ਵਿੱਚ ਇੱਕ ਘਟਨਾ ਵਾਪਰੀ ਹੈ, ਜਿੱਥੇ ਕਿ ਮੁਸਕਾਨ ਨਾਂ ਦੀ ਔਰਤ ਨੇ ਆਪਣੇ ਲੰਡਨ ਤੋਂ ਵਿਦੇਸ਼ੋਂ ਆਏ ਪਤੀ ਨੂੰ ਮਾਰ ਕੇ ਉਹਦੇ ਟੋਟੇ-ਟੋਟੇ ਕਰਕੇ ਇੱਕ ਡਰਮ ਦੇ ਵਿੱਚ ਪਾ ਦਿੱਤਾ ਜਾਂਦਾ ਹੈ ਤੇ ਉਸ ਡਰਮ ਦੇ ਵਿੱਚ ਲਾਸ਼ ਦੇ ਟੋਟੇ-ਟੋਟੇ ਕਰਕੇ ਪਾਉਣ ਤੋਂ ਬਾਅਦ ਸੀਮੈਂਟ ਦਾ ਘੋਲ ਪਾ ਕੇ ਜਮਾ ਦਿੱਤਾ ਜਾਂਦਾ ਹੈ। ਤੇ ਉਹ ਆਪਣੇ ਪਤੀ ਸੌਰਭ ਨੂੰ, ਜੋ ਕਿ ਲੰਡਨ ਦੇ ਵਿੱਚ ਨੌਕਰੀ ਕਰਦਾ ਹੁੰਦਾ ਹੈ, ਜੋ ਕਿ ਆਪਣੀ ਬੇਟੀ ਦਾ ਜਨਮਦਿਨ ਮਨਾਉਣ ਲਈ ਹੁਣ ਇੰਡੀਆ ਆਇਆ ਹੁੰਦਾ ਹੈ, ਤਾਂ ਇਹ ਔਰਤ ਆਪਣੇ ਇੱਕ ਸਾਥੀ ਸਾਹਿਲ ਨਾਂ ਦੇ ਵਿਅਕਤੀ ਨਾਲ ਮਿਲ ਕੇ ਆਪਣੇ ਪਤੀ ਨੂੰ ਮੌਤ ਦੇ ਘਾਟ ਉਤਾਰ ਦਿੰਦੀ ਹੈ। ਇੱਥੇ ਹੀ ਹੱਦ ਨਹੀਂ ਹੁੰਦੀ। ਉਹ ਔਰਤ ਅਤੇ ਉਸ ਦਾ ਜੋ ਨਜਾਇਜ਼ ਸਾਥੀ ਹੁੰਦਾ ਹੈ, ਇਸ ਸੌਰਭ ਨਾਂ ਦੇ ਵਿਅਕਤੀ ਨੂੰ ਮੌਤ ਦੇ ਘਾਟ ਉਤਾਰਨ ਤੋਂ ਬਾਅਦ ਆਪ ਜਿਹੜੇ ਆ ਪਾਰਟੀਆਂ ਕਰ ਰਹੇ ਹੁੰਦੇ ਆ ਤੇ ਰੰਗ ਰੰਗਲੀਆਂ ਮਨਾਉਣ ਵਾਸਤੇ ਵੱਖ-ਵੱਖ ਥਾਵਾਂ ਤੇ ਘੁੰਮ ਰਹੇ ਹੁੰਦੇ ਆ, ਪਰ ਪੁਲਿਸ ਨੂੰ ਜਦੋਂ ਸੱਚਾਈ ਪਤਾ ਲੱਗ ਜਾਂਦੀ ਹੈ ਤੇ ਇਹਨਾਂ ਦੋਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਉਸ ਔਰਤ ਨੇ ਬਿਆਨ ਦਿੱਤਾ ਹੈ ਕਿ ਮੇਰਾ ਪਤੀ ਮੈਨੂੰ ਇਹ ਝੂਠ ਬੋਲ ਕੇ ਵਿਦੇਸ਼ ਦੇ ਵਿੱਚ ਰਹਿ ਰਿਹਾ ਸੀ ਕਿ ਉੱਥੇ ਉਹ ਫੌਜ ਦੇ ਵਿੱਚ, ਨੇਵੀ ਦੇ ਵਿੱਚ ਨੌਕਰੀ ਕਰਦਾ ਹੈ, ਜਦ ਕਿ ਉੱਥੇ ਉਹ ਕਿਸੇ ਬੇਕਰੀ ਦੇ ਵਿੱਚ ਕੰਮ ਕਰਦਾ ਸੀ। ਪਰ ਜੇਕਰ ਉੱਥੇ ਉਹ ਨੌਕਰੀ ਨਹੀਂ ਕਰਦਾ ਸੀ, ਫੌਜ ਦੇ ਵਿੱਚ ਕਿਸੇ ਬੇਕਰੀ ਦੇ ਵਿੱਚ ਕੰਮ ਕਰਦਾ ਸੀ, ਪਰ ਉਹ ਆਪਣੇ ਇੱਕ ਪਤੀ ਹੋਣ ਦੇ ਫਰਜ਼ ਤਾਂ ਪੂਰੇ ਕਰ ਰਿਹਾ ਸੀ, ਉਹ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਤਾਂ ਕਰ ਰਿਹਾ ਸੀ। ਤੇ ਹੁਣ ਉਹ ਆਪਣੀ ਬੇਟੀ ਦਾ ਜਨਮਦਿਨ ਮਨਾਉਣ ਵਾਸਤੇ ਇੰਡੀਆ ਆਇਆ ਸੀ ਤੇ ਉਸ ਨੂੰ ਨਹੀਂ ਪਤਾ ਸੀ ਕਿ ਜਿਹੜੇ ਪਰਿਵਾਰ ਲਈ ਉਹ ਵਿਦੇਸ਼ ਦੇ ਵਿੱਚ ਨੌਕਰੀ ਕਰ ਰਿਹਾ, ਜਿਹੜੇ ਪਰਿਵਾਰ ਲਈ ਉਹ ਦਿਨ ਰਾਤ ਕੰਮ ਕਰ ਰਿਹਾ, ਉਹਨੂੰ ਨਹੀਂ ਪਤਾ ਸੀ ਕਿ ਇਹੀ ਪਰਿਵਾਰ ਉਸ ਨੂੰ ਮੌਤ ਦੇ ਘਾਟ ਉਤਾਰ ਦੇਵੇਗਾ। ਲੜਕੀ ਦੇ ਮਾਂ-ਬਾਪ ਸਾਹਮਣੇ ਆਏ ਆ, ਉਹਨਾਂ ਨੇ ਇਹ ਬਿਆਨ ਦਿੱਤਾ ਹੈ ਕਿ ਜਿਹੜਾ ਸਾਡਾ ਜਵਾਈ ਹੈ ਸੌਰਭ, ਉਸ ਨੂੰ ਨਿਆਂ ਮਿਲਣਾ ਚਾਹੀਦਾ ਹੈ।
उसे जीने का हक नहीं है जी मेरी बेटी को, उसे फांसी होनी चाहिए। मैं सहयोग भी कर सकता हूँ किसी भी तरह का।
क्योंकि उसने मेरा दामाद नहीं, मेरा बेटा छीना है।
ਸੋ ਹੁਣ ਇੱਥੇ ਵਿਚਾਰ ਕਰਨਾ ਬਣਦਾ ਹੈ ਕਿ ਸਾਡਾ ਸਮਾਜ, ਸਾਡਾ ਦੇਸ਼ ਕਿੱਧਰ ਨੂੰ ਜਾ ਰਿਹਾ ਹੈ, ਕਿਹਦੇ ਤੇ ਵਿਸ਼ਵਾਸ ਕੀਤਾ ਜਾਵੇ? ਪਤੀ ਪਤਨੀ ਦਾ ਇੱਕ ਜਿਹੜਾ ਰਿਸ਼ਤਾ ਕਿੰਨਾ ਪਵਿੱਤਰ ਆ, ਕਿੰਨਾ ਪਵਿੱਤਰ ਰਿਸ਼ਤਾ ਹੈ, ਜਿਹੜਾ ਕਿ ਹੁਣ ਕੁਝ ਇਹੋ ਜਿਹੀਆਂ ਜਿਹੜੀਆਂ ਔਰਤਾਂ ਹੁੰਦੀਆਂ ਨੇ, ਉਹ ਇਹੋ ਜਿਹੇ ਪਵਿੱਤਰ ਰਿਸ਼ਤੇ ਨੂੰ ਵੀ ਤਾਰ-ਤਾਰ ਕਰ ਦਿੰਦੀਆਂ ਨੇ। ਕੀ ਉਹ ਸੌਰਭ ਨਾਂ ਦਾ ਵਿਅਕਤੀ ਆਪਣੇ ਮਾਂ-ਬਾਪ ਨੂੰ ਦੁਬਾਰਾ ਵਾਪਸ ਮਿਲ ਜੂਗਾ? ਕਦੇ ਨਹੀਂ ਮਿਲ ਸਕਦਾ। ਕੀ ਉਹ ਬੱਚੀ ਜਿਹਦਾ ਉਹ ਜਨਮ ਦਿਨ ਮਨਾਉਣ ਵਾਸਤੇ ਇੱਥੇ ਆਇਆ ਸੀ, ਕੀ ਉਸ ਨੂੰ ਉਸ ਦਾ ਪਿਤਾ ਵਾਪਸ ਮਿਲ ਜੂਗਾ? ਨਹੀਂ ਮਿਲਦਾ। ਤੇ ਜਿਹੜੀ ਉਸ ਔਰਤ ਨੇ, ਮੁਸਕਾਨ ਨਾਂ ਦੀ ਔਰਤ ਨੇ ਤੇ ਉਸਦੇ ਸਾਥੀ ਸਾਹਿਲ ਨੇ ਰਲ ਕੇ ਇਹ ਸਾਜ਼ਿਸ਼ ਰਚੀ ਹੈ, ਤੇ ਹੁਣ ਉਹ ਵੀ ਉਮਰ ਭਰ ਜੇਲ੍ਹ ਦੇ ਵਿੱਚ ਹੀ ਸੜਨਗੇ। ਕਈ ਵਾਰ ਇਹ ਛੋਟੀ ਜਿਹੀ ਗਲਤੀ, ਚੰਦ ਮਿੰਟਾਂ ਦੀ ਝੂਠੀ ਖੁਸ਼ੀ ਬੰਦੇ ਨੂੰ ਪਤਾ ਨਹੀਂ ਕਿੱਥੋਂ ਤੱਕ ਲੈ ਜਾਂਦੀ ਹੈ, ਕਿੰਨੇ ਹੀ ਘਰਾਂ ਦੀ ਬਰਬਾਦੀ ਦਾ ਕਾਰਨ ਬਣ ਜਾਂਦੀ ਹੈ। ਤੁਸੀਂ ਵੇਖ ਰਹੇ ਹੋ Talk with Khalsa. ਅਸੀਂ ਇਹ ਵੀਡੀਓ ਕਿਉਂ ਬਣਾ ਰਹੇ ਹਾਂ?
ਅਸੀਂ ਇਸ ਵੀਡੀਓ ਰਾਹੀਂ ਉਹਨਾਂ ਪਤੀਆਂ ਨੂੰ, ਉਹਨਾਂ ਪਤਨੀਆਂ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ ਜਿਹੜੀਆਂ ਕਿ ਇਸ ਗਲਤ ਰਸਤੇ ਤੇ ਚੱਲ ਰਹੀਆਂ, ਜਿਹੜੇ ਕਿ ਇਸ ਗਲਤ ਰਸਤੇ ਤੇ ਚੱਲ ਰਹੇ ਆ। ਅਸੀਂ ਉਹਨਾਂ ਪਤੀਆਂ ਪਤਨੀਆਂ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਮੁੜ ਆਓ, ਸੁਧਰ ਜਾਓ, ਕੁਝ ਨਹੀਂ ਵਿਗੜਿਆ। ਤੁਸੀਂ ਜਿਹੜਾ ਰਾਹ ਚੁਣਿਆ, ਜਿਹੜੇ ਰਾਹ ਤੇ ਤੁਸੀਂ ਚੱਲ ਰਹੇ ਹੋ, ਇਹ ਰਾਹ ਤੁਹਾਨੂੰ ਇੱਕ ਨਾ ਇੱਕ ਦਿਨ ਬਰਬਾਦੀ ਵੱਲ ਲੈ ਜਾਵੇਗਾ। ਇਸ ਰਾਹ ਉੱਤੇ ਸਿਰਫ ਤੇ ਸਿਰਫ ਬਰਬਾਦੀ ਹੈ, ਹੋਰ ਇੱਥੋਂ ਕੁਝ ਨਹੀਂ ਮਿਲਣ ਵਾਲਾ। ਵਾਪਸ ਆ ਜਾਓ, ਸੁਧਰ ਜਾਓ, ਮੁੜ ਆਓ। ਧੰਨਵਾਦ।